ਸਤਿ ਸ਼੍ਰੀ ਅਕਾਲ ਦੋਸਤੋ, Lok Ran Channel Punjabi ਤੇ ਜੀ ਆਇਆਂ ਨੂੰ ਤੁਹਾਨੂੰ। ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ Parminder Singh Raipur. ਖਬਰਾਂ ਟੌਪ ਦੀਆਂ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਪਤਾ ਕਿ ਜਿਹੜੀਆਂ ਅਹਿਮ ਖਬਰਾਂ ਹੁੰਦੀਆਂ ਨੇ ਉਹਨਾਂ ਤੇ ਵਿਚਾਰ ਚਰਚਾ ਕਰਦੇ ਹਾਂ। Lok Sabha ਦੀ ਚੋਣ ਹੈ ਤੇ ਬੜੇ ਪਹਿਲੂਆਂ ਤੋਂ ਜਿਹੜੇ ਸਿਆਸੀ ਰੰਗ ਨੇ ਉਹ ਆਪਣੇ ਸਾਹਮਣੇ ਆ ਰਹੇ ਨੇ। ਖਾਸ ਕਰਕੇ ਜੇਕਰ Punjab ਦੀ ਆਪਾਂ ਗੱਲ ਕਰੀਏ ਤਾਂ Punjab ਦੇ ਵਿੱਚ ਅੱਜ ਜੇਕਰ ਚਰਚਾ ਹੈਗੀ ਹੈ ਕਿਸੇ ਗੱਲ ਦੀ ਇਸ ਪੂਰੇ ਸਿਆਸੀ ਮਾਹੌਲ ਦੇ ਵਿੱਚ, ਉਹ ਚਰਚਾ ਕਿ BJP ਦੇ ਜਿਹੜੇ ਉਮੀਦਵਾਰ ਨੇ ਉਹਨਾਂ ਦਾ ਵੱਡੇ ਤੌਰ ਦੇ ਉੱਪਰ ਇੱਕ ਵਿਰੋਧ ਹੈ। ਕਿਸਾਨ ਉਹਨਾਂ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦੇ ਰਹੇ, ਕਿਸਾਨ ਉਹਨਾਂ ਨੂੰ ਸ਼ਹਿਰਾਂ ਦੇ ਵਿੱਚ ਨਹੀਂ ਪ੍ਰੋਗਰਾਮ ਕਰਨ ਦੇ ਰਹੇ। ਜਦੋਂ ਕਿਸਾਨਾਂ ਨੂੰ ਪੁੱਛਿਆ ਜਾਂਦਾ ਕਿ ਤੁਸੀਂ ਉਹਨਾਂ ਦਾ ਪ੍ਰਚਾਰ ਕਿਉਂ ਰੋਕ ਰਹੇ ਹੋ, ਤਾਂ ਕਿਸਾਨਾਂ ਦਾ ਇੱਕ ਲੌਜਿਕ ਹੈ, ਕਿਸਾਨਾਂ ਦਾ ਇੱਕ ਤਰਕ ਹੈ। ਕਿਸਾਨ ਕਹਿੰਦੇ ਕਿ ਅਸੀਂ ਇਹਨਾਂ ਦਾ ਕੋਈ ਵਿਰੋਧ ਨਹੀਂ ਕਰ ਰਹੇ, ਅਸੀਂ ਤਾਂ ਸਵਾਲ ਪੁੱਛਦੇ ਨੇ ਕਿ ਆਹ ਸਾਡੇ ਸਵਾਲ ਨੇ, ਸਵਾਲ ਵੀ ਉਹ ਨੇ ਜਿਹੜੇ ਕੇਂਦਰ ਸਰਕਾਰ ਨੇ ਸਾਨੂੰ ਦਿੱਤੇ ਸੀ ਕਿ ਅਸੀਂ ਤੁਹਾਡੀਆਂ ਆਹ ਮੰਗਾਂ ਪੂਰੀਆਂ ਕਰਾਂਗੇ। ਅਸੀਂ ਤਾਂ ਪੁੱਛਣ ਜਾਂਦੇ ਹਾਂ ਕਿ ਕਦੋਂ ਪੂਰੀਆਂ ਕਰੋਗੇ, ਉਹ ਸਾਡੀ ਗੱਲ ਨਹੀਂ ਸੁਣਦੇ, ਫੋਰਸ ਅੱਗੇ ਕਰ ਦਿੰਦੇ ਨੇ, ਉਦੋਂ ਸਾਡਾ ਉੱਥੇ ਵਿਰੋਧ ਹੁੰਦਾ, ਉਦੋਂ ਅਸੀਂ ਕਾਲੀਆਂ ਝੰਡੀਆਂ ਦਿਖਾਉਂਦੇ ਨੇ। ਹੁਣ ਵੀ ਤੁਸੀਂ ਦੇਖਿਆ ਹੋਊਗਾ ਪਟਿਆਲਾ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਿਹੜਾ ਇੱਕ ਮਾਹੌਲ ਸੀ, ਇੱਕ ਕਿਸਾਨ ਦੀ ਮੌਤ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਵਧਿਆ ਉਹ, ਤੇ ਹੁਣ ਤੱਕ ਉਹ ਚੱਲਦਾ ਹੀ ਆ ਰਿਹਾ। ਅਰਵਿੰਦ Kejriwal ਦੀ ਖਬਰ ਲਵਾਂਗੇ। Kejriwal ਸਾਹਿਬ ਦੀ ਜਿਹੜੀ ਉਹ ਜ਼ਮਾਨਤ ਦੀ ਗੱਲ ਚੱਲਦੀ ਸੀ ਕਿ ਬਾਹਰ ਆ ਸਕਦੇ ਨੇ, ਆਉਣਗੇ ਜਾਂ ਨਹੀਂ ਆਉਣਗੇ, ਚੋਣ ਜੇਲ੍ਹ ਤੋਂ ਹੀ ਲੜਨਗੇ ਜਾਂ ਫਿਰ ਚੋਣ ਨਹੀਂ ਲੜਨਗੇ, ਬਾਹਰ ਆਉਣਗੇ, ਪ੍ਰਚਾਰ ਕਰਨਗੇ, ਪ੍ਰਚਾਰ ਨਹੀਂ ਹੋਊਗਾ, ਉਹ ਸਾਰੀਆਂ ਗੱਲਾਂ ਬਾਤਾਂ ਰੱਖਾਂਗੇ ਆਪਾਂ। ਕਿਸਾਨਾਂ ਦੇ ਮਾਮਲੇ ਦੇ ਵਿੱਚ ਰਵਨੀਤ ਸਿੰਘ ਬਿੱਟੂ ਨੇ ਕਿਸਾਨਾਂ ਨੂੰ ਸਲਾਹਾਂ ਦਿੱਤੀਆਂ ਨੇ ਫੇਸਬੁੱਕ ਦੇ ਉੱਪਰ ਲਾਈਵ ਹੋ ਕੇ, ਤੇ ਰਵਨੀਤ ਬਿੱਟੂ ਸਾਹਿਬ ਨੇ BJP ਦੇ ਵਿੱਚ ਸ਼ਾਮਲ ਹੁੰਦਿਆਂ ਤੇ ਹੁਣ ਆਪਣੇ ਆਪ ਨੂੰ ਕਿਸਾਨ ਆਗੂਆਂ ਤੋਂ ਵੱਡਾ ਹਿਤੈਸ਼ੀ ਉਹਨਾਂ ਨੇ ਆਪਣੇ ਆਪ ਨੂੰ ਦਰਸਾਇਆ ਉਸ ਲਾਈਵ ਦੇ ਵਿੱਚ। ਇਸ ਤੋਂ ਇਲਾਵਾ ਹੋਰ ਜਿਹੜੀਆਂ ਤਮਾਮ ਖਬਰਾਂ ਨੇ ਉਹ ਵੀ ਲਵਾਂਗੇ ਆਪਾਂ। ਜਿਵੇਂ ਸਿੱਖ ਜਗਤ ਦੀ ਇੱਕ ਅਹਿਮ ਸ਼ਖਸੀਅਤ ਦਮਦਮੀ ਟਕਸਾਲ ਦੇ ਜਿਹੜੇ ਮੁਖੀ ਹੈਗੇ ਨੇ ਬਾਬਾ ਹਰਨਾਮ ਸਿੰਘ ਧੂਮਾ, ਉਹਨਾਂ ਦੀ ਇੱਕ ਸਟੇਟਮੈਂਟ ਹੈ, ਉਹਨਾਂ ਦੀ ਇੱਕ ਬਿਆਨਬਾਜ਼ੀ ਹੈ, ਉਹ ਹੈਗੀ ਹੈ ਕਿ ਤੁਹਾਨੂੰ ਪਤਾ ਕਿ ਲਗਾਤਾਰ ਜਿਹੜੇ ਵੱਡੇ ਆਗੂ ਹੁੰਦੇ ਨੇ, ਭਾਵੇਂ ਧਾਰਮਿਕ ਹਸਤੀਆਂ ਹੋਣ ਜਾਂ ਫਿਰ ਸਿਆਸੀ ਹਸਤੀਆਂ ਹੋਣ, ਇਹ ਆਪਣੀ ਆਪਣੀ ਕੌਮਾਂ ਪ੍ਰਤੀ ਬੜੇ ਚਿੰਤਤ ਹੁੰਦੇ ਨੇ ਕਿ ਸਾਡੀ ਘੱਟ ਗਿਣਤੀ ਹੈ, ਸਾਡੀ ਵੱਧ ਗਿਣਤੀ ਹੈ। ਵੱਧ ਗਿਣਤੀ ਨੂੰ ਘੱਟ ਗਿਣਤੀ ਤੋਂ ਖਤਰਾ ਦਰਸਾਉਂਦੇ ਨੇ, ਘੱਟ ਗਿਣਤੀ ਨੂੰ ਵੱਧ ਵੱਧ ਗਿਣਤੀ ਤੋਂ ਖਤਰਾ ਦਰਸਾਉਂਦੇ ਨੇ। ਇਸ ਨੂੰ ਲੈ ਕੇ ਲਗਾਤਾਰ ਬਿਆਨ ਵੀ ਆਉਂਦੇ ਨੇ ਕਿ ਅਸੀਂ ਘੱਟ ਰਹਿ ਗਏ, ਹੁਣ ਅਸੀਂ ਥੋੜ੍ਹੇ ਰਹਿ ਗਏ, ਹੁਣ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਆਪਣੇ ਅਸੀਂ ਜਿਹੜੇ ਸਾਡੇ ਭਾਈ ਬੰਧੂ ਹੈਗੇ ਨੇ ਇਹਨਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਚਾਰ ਚਾਰ ਪੰਜ ਪੰਜ ਬੱਚੇ ਪੈਦਾ ਕਰੋ ਤਾਂ ਜੋ ਸਾਡੀ ਜਿਹੜੀ ਗਿਣਤੀ ਆ ਆਉਣ ਵਾਲੇ ਸਮੇਂ ਦੇ ਵਿੱਚ ਉਹ ਗਿਣਤੀ ਵੱਧ ਸਕੇ। ਸੋ ਇਹਨਾਂ ਸਾਰੀਆਂ ਖਬਰਾਂ ਤੇ ਗੱਲਬਾਤ ਕਰਾਂਗੇ। ਪਰਮਿੰਦਰ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਤੇ ਨਾਲ ਨਾਲ ਕਿਸਾਨਾਂ ਦੀ ਖਬਰ ਹੈ ਤੇ BJP ਦਾ ਵੱਡੇ ਤੌਰ ਦੇ ਉੱਪਰ ਵਿਰੋਧ ਹੋ ਰਿਹਾ, ਨਾਲ ਨਾਲ ਆਮ ਆਦਮੀ ਪਾਰਟੀ ਦੇ ਵੀ ਲੀਡਰ ਨੇ, ਉਹਨਾਂ ਨੂੰ ਵੀ ਸਵਾਲ ਕਿਸਾਨ ਕਰ ਦਿੰਦੇ ਨੇ ਕਿ ਹੁਣ ਤੱਕ ਕਿਹੜੀ ਗੱਲਾਂ ਕੀਤੀਆਂ।
ਗੁਰਜਿੰਦਰ ਜੀ, ਦੇਖੋ, ਜਿਹੜਾ ਸ਼ੁਰੂਆਤੀ ਦੌਰ ਰਿਹਾ ਹੁਣ ਚੋਣਾਂ ਦਾ, Lok Sabha ਚੋਣਾਂ ਦੇ ਵਿੱਚ, ਇਹਨਾਂ ਦਾ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਕਿ ਕਿਸੇ ਲੀਡਰ ਦਾ ਕੋਈ ਵਿਰੋਧ ਨਹੀਂ ਹੋਇਆ ਜਾਂ ਲੀਡਰ ਪਾਕ ਸਾਫ਼ ਹੋ ਕੇ ਨਿਕਲ ਰਿਹਾ ਲੋਕਾਂ ਦੇ ਇਕੱਠ ਦੇ ਵਿੱਚ ਦੀ। ਜਿੱਥੇ ਜਿੱਥੇ ਲੋਕਾਂ ਨੂੰ ਮੁਸ਼ਕਿਲਾਂ ਖੜ੍ਹੀਆਂ ਹੋਈਆਂ ਨੇ, ਕਹੇ ਚਾਹੇ ਉਹ ਕਿਸੇ ਵੀ ਪਾਰਟੀ ਦੇ ਕੈਂਡੀਡੇਟ ਵੱਲੋਂ ਹੋਈਆਂ ਨੇ, ਚਾਹੇ ਕਿਸੇ ਪਾਰਟੀ ਵੱਲੋਂ ਹੋਈਆਂ ਨੇ, ਹਾਲਾਂਕਿ ਕੈਂਡੀਡੇਟ ਇੱਧਰੋਂ ਉੱਧਰੋਂ ਲਿਆ ਕੇ ਉਤਾਰੇ ਗਏ ਆ ਅਤੇ ਲੇਕਿਨ ਫਿਰ ਵੀ ਲੋਕਾਂ ਨੇ ਪਾਰਟੀ ਦੇ ਬਿਹਾਫ 'ਤੇ ਕਹਿ ਲਓ ਵੀ ਉਹਨਾਂ ਨੂੰ ਨਿਸ਼ਾਨਾ ਬਣਾਇਆ, ਟਾਰਗੇਟ ਕੀਤਾ ਵੀ ਤੁਸੀਂ ਆ ਤਾਂ ਗਏ ਵੋਟਾਂ ਲੈਣ, ਜਾਂ ਤੁਸੀਂ ਹੁਣ ਸਾਡੇ ਕੋਲ ਆ ਕੇ ਸਾਡੇ ਘਰਾਂ ਦੇ ਵਿੱਚ ਜੱਫੀਆਂ ਪਾ ਰਹੇ ਹੋ। ਜਦੋਂ ਤੁਹਾਡਾ ਕੰਮ ਕਰਨ ਦਾ ਅਸਲ ਟਾਈਮ ਹੁੰਦਾ ਜਾਂ ਜਦੋਂ ਤੁਹਾਡੇ ਤੋਂ ਕੰਮ ਲਿਆ ਜਾਣਾ ਹੁੰਦਾ, ਉਦੋਂ ਨਾ ਤੁਸੀਂ ਨਾ ਤੁਸੀਂ ਫੋਨ ਚੱਕਦੇ ਹੋ, ਨਾ ਤੁਸੀਂ ਸੁਣਦੇ ਹੋ, ਨਾ ਮਿਲਣਾ ਤਾਂ ਦੂਰ ਦੇ ਰਿਹਾ, ਨਾ ਤੁਸੀਂ ਪਿੰਡਾਂ ਤੱਕ ਜਾਂ ਸ਼ਹਿਰਾਂ ਤੱਕ ਆਉਂਦੇ ਤੱਕ ਨਹੀਂ ਹੈਗੇ। ਅਤੇ ਹਿਸਾਬ ਕਿਤਾਬ ਵੀ ਸਾਰਾ ਕੁਛ ਮੰਗਿਆ ਜਾ ਰਿਹਾ ਵੀ ਤੁਸੀਂ ਹੁਣ ਤੱਕ ਕੀਤਾ ਕੀ ਹੈ। ਜੇ Congress ਜਾਂ Akali-Dal ਦੀ ਗੱਲ ਕਰ ਲਈਏ, BJP ਦੀ ਗੱਲ ਕਰ ਲਈਏ, ਤਾਂ ਇਹਨਾਂ ਤੋਂ ਜਿਹੜੇ ਜਿਹੜੇ ਲੰਮਾ ਸਮਾਂ ਸੱਤਾ ਦੇ ਵਿੱਚ ਰਹੇ ਨੇ, ਚਾਹੇ ਉਹਨੂੰ ਸੈਂਟਰ ਦੇ ਵਿੱਚ ਦਸ ਸਾਲ ਹੋ ਗਏ, ਅਤੇ ਉਹਨਾਂ ਵਰ ਉਹਨਾਂ ਨੂੰ ਪੁੱਛਿਆ ਜਾ ਰਿਹਾ ਕਿ ਤੁਸੀਂ Punjab ਲਈ ਕੀ ਕੀਤਾ ਬਈ? ਤਾਂ ਤੁਸੀਂ ਹਾਂ ਦਾ ਨਾਅਰਾ ਮਾਰਿਆ ਕਦੀ? ਤੁਸੀਂ ਕਦੇ Punjab ਦੇ ਲਈ ਪੈਕੇਜ ਮੰਗੇ? ਕਦੇ ਕਦੇ ਕਿਸਾਨੀ ਦੇ ਲਈ ਪੈਕੇਜ ਮੰਗੇ? ਕੋਈ ਕੋਈ ਕਰਜ਼ਾ ਮਾਫੀ ਦੀ ਗੱਲ ਕੀਤੀ ਕਿਸੇ ਨੇ? ਜਾਂ ਜੇ ਜਿਹੜੇ ਬੰਦੇ ਗਏ ਨੇ ਸੰਸਦ ਮੈਂਬਰ ਬਣ ਕੇ ਪਾਰਲੀਮੈਂਟ ਦੇ ਵਿੱਚ, ਕੀ ਉਹਨਾਂ ਨੇ ਕੋਈ ਰੌਲਾ ਪਾਇਆ ਅੰਦਰ ਜਾ ਕੇ? ਕਿਹੜੇ ਕਿਹੜੇ ਬਾਈਕਾਟ ਕੀਤੇ ਨੇ ਜਾਂ ਕਿੱਥੇ ਜਾ ਕੇ ਤੁਸੀਂ ਰੋਸ ਕੀਤਾ? ਹਾਲਾਂਕਿ ਬਾਹਰ ਬੈਠ ਕੇ, ਜਿੱਦਾਂ ਆਪਾਂ ਪਹਿਲਾਂ ਗੱਲ ਵੀ ਕਰ ਰਹੇ ਸੀਗੇ, ਬਿੱਟੂ ਵਰਗੇ ਕਹਿੰਦੇ ਆ ਕਿ ਅਸੀਂ ਬਾਹਰ ਬੈਠੇ ਰਹੇ ਜੀ, ਧਰਨਾ ਲਾਇਆ। ਬਾਹਰ ਬੈਠਣ ਦਾ ਮਤਲਬ ਕਿ ਚੁਣ ਕੇ ਤੁਹਾਨੂੰ ਅੰਦਰ ਭੇਜਿਆ ਜਾ ਰਿਹਾ ਕਿ ਜਾ ਕੇ ਲੜੋ। ਨੀਤੀਆਂ ਦੀ ਲੜਾਈ ਜਾਂ ਆਪਾਂ ਕਹਿ ਲਓ ਕਿ ਸੰਵਿਧਾਨਕ ਲੜਾਈ, ਉਹ ਤਾਂ ਅੰਦਰ ਬੈਠ ਕੇ ਹੈ ਨਾ, ਕੁਰਸੀ ਦੇ ਉੱਤੇ ਬੈਠ ਕੇ। ਜਦੋਂ ਤੁਸੀਂ ਆਪ ਉੱਥੇ ਜਾ ਕੇ ਇੱਕ ਨੁਮਾਇੰਦਗੀ ਕਰ ਰਹੇ ਹੋ, ਤੁਸੀਂ ਅਗਵਾਈ ਕਰ ਰਹੇ ਹੋ ਇੱਕ ਸਟੇਟ ਦੀ, ਤੁਹਾਨੂੰ ਭੇਜਿਆ ਲੋਕਾਂ ਨੇ ਚੁਣ ਕੇ, ਅਤੇ ਉੱਥੇ ਜਾ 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 ਕੇ ਤੁਸੀਂ ਬਜਾਏ ਇਹਦੇ ਕਿ ਉੱਥੇ ਜਾ ਕੇ ਸਵਾਲ ਕਰੋ ਜਾਂ ਉੱਥੇ ਜਾ ਕੇ ਆਪਣੀਆਂ ਮੁਸ਼ਕਿਲਾਂ ਰੱਖੋ ਜਾਂ ਉੱਥੇ ਬੈਠ ਕੇ ਬਾਕੀ ਦੇਸ਼ ਦੇ ਸੰਸਦ ਮੈਂਬਰਾਂ ਨੂੰ ਦੱਸੋ ਕਿ Punjab ਨਾਲ ਇੱਦਾਂ ਧੱਕਾ ਹੁੰਦਾ, Punjab ਨਾਲ ਆਹ ਧੱਕਾ ਹੋ ਰਿਹਾ, ਅਤੇ ਤੁਸੀਂ ਬਾਹਰ ਬੈਠ ਕੇ ਜਾਂ ਬਾਈਕਾਟ ਕਰਕੇ ਬਾਹਰ ਭੱਜ ਕੇ ਆ ਕੇ ਵਾਕਆਊਟ ਕਰਕੇ ਬਾਹਰ ਬਹਿ ਜਾਂਦੇ ਹੋ ਕਾਲੇ ਝੰਡੇ ਲੈ ਕੇ, ਉਹਦਾ ਕੋਈ ਮਤਲਬ ਬਣਦਾ ਨਹੀਂ ਹੈਗਾ। ਉਹ ਤਾਂ ਐਂ ਕਿ ਅਸੀਂ ਸੁਰਖੀਆਂ 'ਚ ਰਹਿਣਾ, ਉੱਥੇ ਅਸੀਂ ਸਵਾਲ ਨਹੀਂ ਕਰਨੇ, ਉੱਥੇ ਅਸੀਂ ਨਿਯਮ ਨਹੀਂ ਦੱਸਣੇ, ਉੱਥੇ ਸਾਨੂੰ ਰੂਲ ਨਹੀਂ ਦੱਸਣੇ, ਜਾਂ ਉੱਥੇ ਸਾਨੂੰ ਸਾਡਾ ਹੱਕ ਲੈਣ ਦੀ ਸੰਵਿਧਾਨਕ ਤੌਰ 'ਤੇ ਸਾਡਾ ਹੱਕ ਬਣਦਾ ਅਤੇ ਕੀ ਬਣਦਾ ਉਹ ਨਹੀਂ ਦੱਸਣਾ ਜਾਂ ਪੁੱਛਣਾ ਜਾਂ ਗੱਲ ਕਰਨੀ, ਆਵਾਜ਼ ਉਠਾਉਣੀ। ਇਹ ਬਾਹਰ ਬੈਠ ਕੇ ਰੋਸੇ ਕਰਕੇ ਮੁੜ ਆਉਣਾ, ਉਹਦਾ ਕੋਈ ਫਾਇਦਾ ਨਹੀਂ। ਲੋਕਾਂ ਨੂੰ ਇਸੇ ਕਰਕੇ ਰੋਹ ਵੀ ਹੈਗਾ, ਲੋਕਾਂ 'ਚ ਗੁੱਸਾ ਵੀ ਹੈਗਾ, ਲੋਕਾਂ 'ਚ ਜਾਗਰੂਕਤਾ ਵੀ ਹੈਗੀ ਹੈ। ਆਪਾਂ ਇਹ ਨਹੀਂ ਕਹਿ ਸਕਦੇ ਕਿ ਇਕੱਲਾ ਗੁੱਸਾ ਹੀ ਆ। ਲੋਕਾਂ ਨੂੰ ਪਤਾ ਲੱਗਿਆ ਕਿ ਹੁਣ ਜਦੋਂ ਪੰਜ ਸਾਲ ਇਹ ਚੁਣੇ ਜਾਂਦੇ ਆ ਤਾਂ ਮਤਲਬ ਐਂ ਕਹਿ ਲਓ ਕਿ ਉਹਨਾਂ ਦੇ ਘਰਾਂ ਬਾਹਰ ਲਾਈਨਾਂ ਲੱਗੀਆਂ ਰਹਿੰਦੀਆਂ ਨੇ, ਧੁੱਪ 'ਚ ਵੀ ਖੜ੍ਹੇ ਨੇ, ਮੀਂਹ 'ਚ ਵੀ ਖੜ੍ਹੇ ਨੇ ਲੋਕ, ਕੋਈ ਖਾਣ ਪੀਣ ਚਾਹ ਪਾਣੀ ਦਾ ਪ੍ਰਬੰਧ ਤੱਕ ਨਹੀਂ ਹੁੰਦਾ, ਗਿਆਂ ਨੂੰ ਕੋਈ ਪੁੱਛਦਾ ਨਹੀਂ ਹੈਗਾ। ਆਹ ਖਾਮਖਾਹ ਜਿਹੜੇ ਚਮਚੇ ਟੁੱਕੜ ਬੋਚ ਰੱਖੇ ਹੁੰਦੇ ਨੇ, ਜਿਨ੍ਹਾਂ ਨੂੰ ਕੋਈ ਕਿਸੇ ਨੂੰ ਕਿਸੇ ਕਿਸੇ ਤਰ੍ਹਾਂ ਦਾ ਸਕੱਤਰ ਲਾ ਤਾ, ਕਿਸੇ ਨੂੰ ਕਿਸੇ ਤਰ੍ਹਾਂ ਦਾ ਸਕੱਤਰ ਲਾ ਤਾ, ਕਿਸੇ ਨੂੰ ਕੁਛ ਲਾ ਤਾ, ਕਿਸੇ ਨੂੰ ਕੁਛ ਲਾ ਤਾ, ਕੋਈ ਚੇਅਰਮੈਨ ਬਣਾ ਤਾ, ਕੋਈ ਉਹ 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 ਟੁੱਕੜ ਬੋਝ ਜਿਹੜੇ ਹੈਗੇ ਲੋਕਾਂ ਦੇ ਲੱਤਾਂ ਮਾਰਦੇ ਨੇ, ਉਹ ਲੋਕਾਂ ਨੂੰ ਧੱਕੇ ਮਾਰਦੇ ਨੇ, ਉਹ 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 ਨੇੜੇ ਤੱਕ ਨਹੀਂ ਲੱਗਣ ਦਿੰਦੇ।
ਜੀ।
ਫਿਰ ਹੁਣ ਹੁਣ ਲੋਕਾਂ ਕੋਲ ਸਮਾਂ ਵੀ ਹੈਗਾ, ਜਾਗਰੂਕਤਾ ਵੀ ਹੈਗੀ ਆ, ਹੁਣ ਇਹਨਾਂ ਨੂੰ ਵੜਨਾ ਔਖਾ ਹੋਇਆ। ਹੁਣ ਭਾਰੀ ਪੁਲਿਸ ਫੋਰਸ ਦਾ ਸਹਾਰਾ ਲੈ ਕੇ ਪਿੰਡਾਂ ਦੇ ਵਿੱਚ ਐਂਟਰ ਹੋ ਰਹੇ ਨੇ, ਲੋਕਾਂ ਦੇ ਵਿੱਚ ਜਾ ਰਹੇ ਨੇ, ਲੋਕ ਫੇਰ ਵੀ ਧੱਕਾ ਮੁੱਕੀ ਸਹਿ ਕੇ ਵੀ ਕੁਐਸਚਨ ਕਰ ਰਹੇ ਨੇ।
ਜੀ।
ਇਹ ਮੈਨੂੰ ਲੱਗਦਾ ਕਿ ਇੱਕ ਵਧੀਆ ਟ੍ਰੈਂਡ ਵੀ ਹੈਗਾ ਜੇ ਬਣ ਜੇ, ਇਸ ਤਰ੍ਹਾਂ ਦਾ ਰੁਝਾਨ ਬਣ ਜੇ ਨਾ, ਖਾਸ ਕਰ BJP ਦੇ, ਜਿੱਦਾਂ BJP ਨੇ ਧੱਕਾ ਕੀਤਾ ਹੀ ਹੈ Punjab ਨਾਲ, ਕਦੇ ਕੁਛ ਕਦੇ ਕੁਛ, ਚਾਹੇ ਕਿਸਾਨਾਂ ਦੀ ਗੱਲ ਕਰ ਲਓ, ਚਾਹੇ ਉਹ ਉਹਨੂੰ Punjab ਨੂੰ ਬਦਨਾਮ ਕਰਨ ਦੀ ਗੱਲ ਕਰ ਲਓ ਕਿ ਮੈਂ ਬਚ ਕੇ ਆ ਗਿਆ ਜੀ, ਅਤੇ ਚਾਹੇ ਆਹ ਜਿਹੜੇ ਰੂਰਲ ਫੰਡ ਹੁੰਦੇ ਨੇ ਇਹ ਨਹੀਂ ਜਾਰੀ ਕਰਨੇ, ਜਾਂ ਹੋਰ ਫੰਡ ਰੋਕ ਦੇਣੇ, ਜਾਂ Punjab ਨੂੰ ਕੋਈ ਵਿਸ਼ੇਸ਼ ਪੈਕੇਜ ਨਹੀਂ ਦੇਣੇ, ਜਾਂ Punjab ਦੀ ਕਿਸਾਨੀ ਨਾਲ ਧੱਕਾ ਕਰਨਾ, ਜਾਂ ਦਿੱਲੀ 'ਚ ਬੈਠ ਕੇ ਬਿਆਨਬਾਜ਼ੀ ਦੇ ਦੇਣੀ, ਜਾਂ ਅੱਤਵਾਦ ਦਾ ਨਾਂ ਦੇ ਦੇਣਾ, ਜਾਂ ਬੰਦੀ ਸਿੰਘਾਂ ਦੀ ਗੱਲ ਕ ਜਿਹੜੀ ਹੈਗੀ ਆ ਐਵੇਂ ਲੰਘਾ ਦੇਣੀ, ਜਿਵੇਂ ਟਾਲ ਦੇਣੀ, ਚਾਹੇ ਉਹ ਵਾਹਗਾ ਬਾਰਡਰ ਬਾਰਡਰ ਦਾ ਵਪਾਰ ਹੈ, ਵਪਾਰ ਰਾਹੀਂ ਰਾਹ ਖੋਲ੍ਹਣਾ ਹੋ ਗਿਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਗੁਰਜਿੰਦਰ ਜੀ, ਇਹ ਕਿਤੇ ਬਾਂਹ ਨਹੀਂ ਫੜੀ Punjab ਦੀ। ਸੋ BJP ਦਾ ਵਿਰੋਧ ਤਾਂ ਹੋ ਰਿਹਾ ਵੀ ਦਸ ਸਾਲ ਹੋ ਗਏ ਉਡੀਕ ਰਹੇ ਹਾਂ ਤੁਹਾਨੂੰ, Punjab ਦੀ ਇਕਾਈ ਨੇ BJP ਨੇ ਕੀ ਕੀਤਾ, ਸੈਂਟਰ ਦੀ ਗੌਰਮੈਂਟ ਨਾਲ ਮਿਲ ਕੇ ਕੀ ਕਿਹੜਾ ਸਾਂਝਾ ਪ੍ਰੋਜੈਕਟ ਲੈ ਕੇ ਆਏ ਹੈ, ਦੱਸਣ ਉਹ। ਉਹ ਇਸ ਕਰਕੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ।
ਜੀ ਬਿਲਕੁਲ। ਤੇ ਦੂਜਾ ਅਰਵਿੰਦ Kejriwal ਦੀ ਮਾਮਲਾ ਜਿਹੜਾ ਹੈਗਾ ਕਾਫੀ ਗੁੰਝਲਦਾਰ ਹੈ ਕਈ ਤਰੀਕੇ ਦੇ ਨਾਲ, ਜਿਵੇਂ ਆਪਣੇ ਪਿਛਲੇ ਪ੍ਰੋਗਰਾਮ ਦੇ ਵਿੱਚ ਤਾਂ ਗੱਲ ਵੀ ਕੀਤੀ ਸੀ ਕਿ ਐਨ ਆਈ ਏ ਦੀ ਸਿਫਾਰਿਸ਼ ਕੀਤੀ ਹੈ ਜਿਹੜੇ ਉਪ ਰਾਜਪਾਲ ਹੈਗੇ ਨੇ ਦਿੱਲੀ ਦੇ, ਕਿ ਫੰਡ ਤਕਰੀਬਨ ਇੱਕ ਸੌ ਤੇਤੀ ਕਰੋੜ ਤੋਂ ਵੱਧ ਬਣਦੇ ਨੇ, ਕਿ ਉਹਨਾਂ ਦੀ ਜਾਂਚ ਹੋਵੇ। ਤੇ ਉਸੇ ਦਿਨ ਜਦੋਂ ਆਪਾਂ ਨੇ ਖਬਰ ਕੀਤੀ ਸੀ ਫੈਸਲਾ ਵੀ ਆਉਣਾ ਸੀ, ਉਸ ਦਿਨ ਫੈਸਲਾ ਆਇਆ, ਫੈਸਲਾ ਰਾਖਵਾਂ ਰੱਖ ਲਿਆ ਗਿਆ। ਹੁਣ ਸਵਾਲ ਇੱਕ ਵੱਡਾ ਇੱਥੇ ਆਮ ਆਦਮੀ ਪਾਰਟੀ ਦੇ, ਕਿਉਂਕਿ ਉਹ ਮੇਨ ਨੇ, ਸੁਪਰੀਮੋ ਨੇ, ਥਾਂ ਥਾਂ ਜਾ ਕੇ ਉਹਨਾਂ ਨੇ ਪ੍ਰਚਾਰ ਕਰਨਾ ਸੀ, ਦੇਸ਼ ਦੇ ਵਿੱਚ Lok Sabha ਦੀ ਚੋਣ ਹੈ। ਹਾਲਾਂਕਿ ਭਾਰਤੀ ਜਨਤਾ ਪਾਰਟੀ ਦਾ ਜਾਂ ਹੋਰ ਨੁਮਾਇੰਦਾ ਤਰਕ ਹੈਗਾ ਕਿ ਇੱਦਾਂ ਦਾ ਕੁਛ ਨਹੀਂ ਹੈਗਾ ਕਿ ਅਸੀਂ ਵਰਤ ਰਹੇ ਹਾਂ ਏਜੰਸੀਸ ਨੂੰ। ਤਾਂ ਹੁਣ ਫਿਰ Kejriwal ਸਾਹਿਬ ਨੂੰ ਆਪਾਂ ਰੱਖ ਕੇ ਕਿੱਥੇ ਦੇਖ ਸਕਦੇ ਹਾਂ? ਫੈਸਲਾ ਫਿਲਹਾਲ ਤਾਂ ਰਾਖਵਾਂ, ਅੱਜ ਆ ਜਾਊਗਾ ਉਹ ਦੇਖ। ਤੇ ਜੇਕਰ ਅਰਵਿੰਦ Kejriwal ਜੇਲ੍ਹ ਦੇ ਵਿੱਚ ਰਹਿਣਗੇ ਪੂਰੀ Lok Sabha ਦੀ ਚੋਣ ਦੇ ਦੌਰਾਨ, ਉਦੋਂ ਕੀ ਇੰਪੈਕਟ ਪੈ ਸਕਦਾ? ਜੇ ਬਾਹਰ ਆ ਜਾਣਗੇ ਕੀ ਕੋਈ ਸਿੰਪਥੀ ਮਿਲੂਗੀ, ਕੋਈ ਹਮਦਰਦੀ ਦੀ ਕੋਈ ਵੋਟ ਜਾਂ ਹਾਅ ਦਾ ਨਾਅਰਾ ਕੋਈ?
ਦੇਖੋ, ਜਨਤਾ 'ਤੇ ਡਿਪੈਂਡ ਹੁੰਦਾ। ਫਿਲਹਾਲ ਤਾਂ ਮਾਮਲਾ ਦੇਸ਼ ਦੀ ਸਰਵਉੱਚ ਅਦਾਲਤ ਦੇ ਅਧੀਨ ਹੈਗਾ। ਉਹ ਪਹਿਲਾਂ ਆਸ ਸੀ ਕਿਸੇ ਤਰੀਕੇ ਨਾਲ ਕਿ ਸ਼ਾਇਦ ਪਿਛਲੀ ਸੁਣਵਾਈ ਦੌਰਾਨ ਕਿ ਸ਼ਾਇਦ Kejriwal ਨੂੰ ਕੋਈ ਰਾਹਤ ਮਿਲ ਜੇ ਅਤੇ ਬਾਹਰ ਆ ਜਾਣ, ਲੇਕਿਨ ਇੱਕ ਦਿਨ ਪਹਿਲਾਂ ਬਿਆਨ ਆ ਜਾਣਾ ਕਿ ਐਨ ਆਈ ਜਾਂਚ ਕਰੇ, ਹੈ ਨਾ, ਐਲ ਜੀ ਦੇ ਬਿਆਨ ਨੂੰ, ਉਹ ਇੱਕ ਬੜਾ ਵੱਡਾ ਅੜਿੱਕਾ ਕਹਿ ਸਕਦੇ ਹਾਂ ਕਿ ਵੀ ਵਿਚਾਰ ਅਧੀਨ ਉਹ ਚੀਜ਼ ਚਲੀ ਜਾਂਦੀ ਹੈ ਇੱਕਦਮ, ਆਪਾਂ ਉਹਨੂੰ ਛੋਟਾ ਮਾਮਲਾ ਗਿਣ ਨਹੀਂ ਸਕਦੇ।
ਜੀ।
ਅਤੇ ਹੋ ਸਕਦਾ ਕੋਰਟ ਨੇ ਉਸ ਉਸ 'ਤੇ ਵਿਚਾਰ ਕਰਕੇ ਹੀ ਅੱਗੇ ਸੁਣਵਾਈ ਪਾਈ ਹੋਵੇ। ਹੁਣ ਜਿਹੜਾ ਹੁਣ ਫੈਸਲਾ ਆਉਣਾ ਉਹਦੀ ਵੇਟ ਹੋ ਸਕਦੀ ਹੈ ਕਿੰਨੇ ਕੁ ਵੇਟ ਕਰੀਏ ਅਤੇ ਨਾਲ ਨਾਲ ਕੋਈ ਨਵੀਂ ਅਪਡੇਟ ਆ ਜਾਵੇ, ਕੋਰਟ ਕੀ ਫੈਸਲਾ ਸੁਣਾਉਂਦੀ ਹੈ। ਹਾਲੇ ਫਿਲਹਾਲ ਦੀ ਘੜੀ ਕੋਈ ਇੱਦਾਂ ਦੀ ਅਪਡੇਟ ਨਹੀਂ ਹੈਗੀ, ਲੇਕਿਨ ਇਹ ਹੈਗਾ ਕਿ ਜੇ ਬਾਹਰ ਆਉਂਦੇ ਤਾਂ ਸਿੰਪਥੀ ਤਾਂ ਦੇਖੋ ਲੋਕਾਂ ਦੀ ਮਿਲਦੀ ਮਿਲਦੀ ਹੁੰਦੀ ਹੈ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈਗਾ। ਦੋ ਜਾਂ ਚਾਰ ਪਰਸੈਂਟ, ਦਸ ਪਰਸੈਂਟ ਸਿੰਪਥੀ ਨਾਲ ਜੁੜ ਜਾਂਦੀ ਹੁੰਦੀ ਹੈ ਕਿ ਚਲੋ ਯਾਰ ਬੰਦਾ ਇੱਦਾਂ ਆਮ ਬੰਦੇ ਨਾਲ ਵੀ ਹੋ ਜਾਂਦਾ ਤਾਂ ਕਿ ਜਿਹੜਾ ਬੰਦਾ ਵਿਚਰਿਆ ਵੀ ਨਾ ਹੋਵੇ ਕਿਤੇ ਨਾ, ਉਹਨੂੰ ਵੀ ਪਿੰਡ ਦੀ ਛੋਟੀ ਇਕਾਈ ਹੈ ਪਿੰਡ ਲੋਕਤੰਤਰ ਦੀ, ਤਾਂ ਉਹਦੇ ਵਿੱਚ ਵੀ ਜੇ ਕੋਈ ਕਿਸੇ ਨੂੰ ਵੈਸੇ ਹੀ ਚਾਹੇ ਅਪਰਾਧ ਵੀ ਕਰਕੇ ਗਿਆ ਹੋਵੇ ਬੰਦਾ, ਜਦੋਂ ਬਾਹਰ ਆਉਂਦਾ ਤਾਂ ਅਗਲਾ ਕਹਿੰਦਾ ਯਾਰ ਬਾਹਰ ਤਾਂ ਆ ਗਿਆ ਵਿਚਾਰਾ, ਸਜ਼ਾ ਤਾਂ ਕੱਟਿਆ ਹੈ ਵਿਚਾਰਾ, ਇਹ ਤਾਂ ਹੋ ਗਿਆ ਹੈ ਨਾ, ਉਹ ਥੋੜ੍ਹੀ ਬਹੁਤੀ ਤਾਂ ਮਿਲ ਜਾਂਦੀ ਹੈ, ਉਹ ਬੈਨੀਫਿਟ ਤਾਂ ਮਿਲਣਾ ਹੀ ਮਿਲਣਾ ਪਾਰਟੀ ਨੂੰ, ਇਹ ਤਾਂ ਗੱਲ ਹੈ ਪੱਕਾ ਹੀ ਤੌਰ 'ਤੇ।
ਜੀ। ਜੀ।
ਲੇਕਿਨ ਜੇ ਤੁਸੀਂ ਕਹਿੰਦੇ ਹੋ ਕਿ ਪ੍ਰਚਾਰ ਦੇ ਵਿੱਚ ਆਪਾਂ ਕਹੀਏ ਕਿ ਪ੍ਰਚਾਰ ਜੇ ਕਰਨ ਦਾ ਮੌਕਾ ਮਿਲਦਾ, ਬਾਹਰ ਆਉਣ ਦਾ ਮੌਕਾ ਮਿਲਦਾ ਅਤੇ ਪ੍ਰਚਾਰ ਕਰਨ ਦਾ, ਤਾਂ Kejriwal ਕੋਲ ਇਹ ਕਹਿ ਸਕਦੇ ਕਿ ਸ਼ਬਦਾਂ ਦਾ ਇਹੋ ਜਿਹਾ ਭੰਡਾਰ ਜ਼ਰੂਰ ਹੈਗਾ ਕਿ ਲੋਕਾਂ ਨੂੰ ਆਪਣੇ ਵੱਲ ਖਿੱਚ ਸਕਦੇ ਹੈ।
ਜੀ। ਜੀ।
ਅਤੇ ਉਹ ਹੁਣ ਜਿਹੜਾ ਅੰਦਰ ਰਹਿ ਕੇ ਕੁਛ ਭੰਡਾਰ ਹੋਰ ਬਣਾਇਆ ਹੋਊਗਾ ਉਹਨਾਂ ਨੇ, ਕੋਈ ਬਿਆਨਬਾਜ਼ੀ ਜਾਂ ਕੋਈ ਇੱਦਾਂ ਦੇ ਸਟੇਟਮੈਂਟਸ ਕਹਿ ਲਓ ਜਾਂ ਕੁਛ ਇਸ ਤਰ੍ਹਾਂ ਦੇ ਦੂਜੀਆਂ ਪਾਰਟੀਆਂ ਦੇ ਵਿਰੋਧ ਵਿਰੁੱਧ ਜਿਹੜੇ ਹੈਗੇ ਇੱਦਾਂ ਦਾ ਮਸਾਲਾ ਇਕੱਠਾ ਕਰਿਆ ਹੀ ਹੋਊਗਾ, ਅਤੇ ਉਹ ਜ਼ਰੂਰ ਮੈਂ ਮੇਰੇ ਖਿਆਲ ਵੀ ਲੋਕਾਂ ਨੂੰ ਪ੍ਰਭਾਵਿਤ ਕਰੂਗਾ।
ਜੀ।
ਜੇ ਉਹ ਆ ਕੇ ਬੋਲਣ ਦਾ ਮੌਕਾ ਮਿਲਦਾ, ਉਹਨਾਂ ਨੂੰ ਪ੍ਰਚਾਰ ਕਰਨ ਦਾ ਮੌਕਾ ਮਿਲਦਾ, ਤਾਂ ਪ੍ਰਭਾਵਿਤ ਕਰ ਸਕਦੇ ਆ ਲੋਕਾਂ ਨੂੰ। ਇਹ ਤਾਂ ਇਹ ਇਹ ਦੂਜੀਆਂ ਪਾਰਟੀਆਂ ਵੀ ਜਾਣਦੀਆਂ ਨੇ, ਹਾਲਾਂਕਿ ਵੱਡੇ ਨੇਤਾਵਾਂ ਦਾ ਬਿਆਨ ਵੀ ਆਉਂਦਾ ਰਿਹਾ ਕਿ ਸ਼ਬਦਾਂ ਦਾ ਜਾਲ ਬੁਣ ਦਿੰਦੇ ਆ Kejriwal ਹੋਣੀ, ਪਰ ਜੇ ਆਪਣੇ ਕੰਮ ਦੇ ਨਾਲ ਨਾਲ ਵਿਰੋਧੀ ਧਿਰਾਂ ਨਾਲ ਗੱਲ ਕਰਦੇ ਆ ਤਾਂ ਕਿਤੇ ਨਾ ਕਿਤੇ ਫਾਇਦਾ ਲੈ ਸਕਦੇ ਆ।
ਜੀ। ਜੀ।
ਇੱਕ ਗੱਲ ਹੋਰ ਨਵੀਂ ਅਪਡੇਟ ਜਿਹੜੀ ਆਈ ਹੈ ਨਵੀਂ, ਉਹਦੇ ਵਿੱਚ ਇਹ ਹੈਗਾ ਕਿ ਜੇ ਇੱਕ ਬੰਦੇ ਵੱਲੋਂ ਐਪਲੀਕੇਸ਼ਨ ਪਾਈ ਗਈ ਸੀ ਕਿ ਅਰਵਿੰਦ Kejriwal ਨੂੰ ਜੇਲ੍ਹ ਦੇ ਵਿੱਚੋਂ ਹੀ ਸਰਕਾਰ ਚਲਾਉਣ ਦੀ ਜਿਹੜੀ ਹੈਗੀ ਆ ਇਜਾਜ਼ਤ ਦਿੱਤੀ ਜਾਵੇ ਜਾਂ ਜੋ ਵੀ ਹੈ ਉਹ ਸਰ ਕੋਰਟ ਵੱਲੋਂ ਇਜਾਜ਼ਤ ਮੰਗੀ ਗਈ ਸੀ, ਤਾਂ ਕੋਰਟ ਨੇ ਆਪਾਂ ਕਹਿ ਸਕ ਕਹਿ ਦੋ ਕਿ ਫੈਸਲਾ ਸੁਣਾਇਆ ਕਿ ਇੱਕ ਤਾਂ ਉਸ ਬੰਦੇ ਨੂੰ ਇੱਕ ਲੱਖ ਰੁਪਏ ਜੁਰਮਾਨਾ ਕਰਤਾ, ਦੂਜਾ ਉਹਦੀ ਖਾਰਜ ਕਰਤੀ ਪਟੀਸ਼ਨ, ਕਿ ਇਸ ਤਰ੍ਹਾਂ ਦੀ ਪਟੀਸ਼ਨ ਪਾਉਣ ਲਈ ਕੋਈ ਇੱਦਾਂ ਤੁਕਬੰਦੀ ਨਹੀਂ ਬਣਦੀ ਹੈਗੀ, ਜੋ ਸੰਵਿਧਾਨਕ ਤੌਰ 'ਤੇ ਹੋਊਗਾ ਸਾਰਾ ਕੁਛ ਉਹੀ ਹੁੰਦਾ।
ਜੀ। ਜੀ।
ਸੋ ਇਹ ਇਹ ਇੱਕ ਵੱਡਾ ਮੇਰੇ ਖਿਆਲ ਨਾਲ ਝਟਕਾ ਹੈਗਾ। ਨਾਲ ਨਾਲ ਇਹ ਵੀ ਆਪਾਂ ਕਹਿ ਦੋ ਕਿ ਉੱਥੋਂ ਮੀਡੀਆ ਰਾਹੀਂ ਜਿਹੜੀਆਂ ਕੋਈ ਗਲਤ ਉਹ ਅਫਵਾਹਾਂ ਫੈਲਾਈਆਂ ਜਾਂਦੀਆਂ ਨੇ ਜਿਹੜੀਆਂ Kejriwal ਦੇ ਖਿਲਾਫ, ਉਹਨਾਂ ਬਾਰੇ ਵੀ ਉਹਨੇ ਬੰਦੇ ਨੇ ਪਾਈ ਸੀਗੀ, ਲੇਕਿਨ ਉਹ ਸਾਰੀਆਂ ਪਟੀਸ਼ਨਾਂ ਜਿਹੜੀਆਂ ਇੱਕ ਤਰ੍ਹਾਂ ਰੱਦ ਹੋ ਗਈਆਂ। ਤਾਂ ਮੇਰੇ ਖਿਆਲ ਨਾਲ ਫਿਲਹਾਲ ਜੇ ਆਪਾਂ ਦੇਖੀਏ ਕਿ ਕੋਰਟ ਦਾ ਰੁੱਖ ਜਿਹੜਾ ਹੈਗਾ, ਚਾਹੇ ਲੋਅਰ ਕੋਰਟ ਆ, ਹਾਈ ਕੋਰਟ ਆ ਜਾਂ ਸੁਪਰੀਮ ਕੋਰਟ ਆ, ਉਹ ਫਿਲਹਾਲ ਰਾਹਤ ਵਾਲਾ ਕਿਤੇ ਨਜ਼ਰ ਨਹੀਂ ਆ ਰਿਹਾ, ਉਹ ਸਖਤੀ ਵਾਲਾ ਹੀ ਨਜ਼ਰ ਆ ਰਿਹਾ ਹੈ।
ਜੀ। ਜੀ ਬਿਲਕੁਲ। ਬਾਬਾ ਹਰਨਾਮ ਸਿੰਘ ਧੁੰਮਾ ਹੋਰਾਂ ਦਾ ਇੱਕ ਬਿਆਨ ਹੈ, ਕਿਉਂਕਿ ਸਮੇਂ-ਸਮੇਂ ਦੇ ਉੱਪਰ ਇਹੋ ਜਿਹੇ ਬਿਆਨ ਆਉਂਦੇ ਰਹਿੰਦੇ ਨੇ, ਜੋ ਅਲੱਗ-ਅਲੱਗ ਭਾਈਚਾਰਿਆਂ ਦੇ ਨੇਤਾ ਹੈਗੇ ਨੇ ਉਹ ਵੀ ਕਹਿੰਦੇ ਨੇ। ਤੇ ਹੁਣ ਬਾਬਾ ਹਰਨਾਮ ਸਿੰਘ ਧੁੰਮਾ ਕਹਿੰਦੇ ਨੇ ਕਿ ਸਾਡੀ ਸਲਾਹ ਕਹਿ ਲਓ, ਇਸ ਨੂੰ ਕੁਛ ਮੰਨ ਲਓ ਹਨਾ, ਕਿ ਸਿੱਖਾਂ ਨੂੰ ਵੱਧ ਤੋਂ ਵੱਧ ਬੱਚੇ ਪੈਦਾ ਕਰਨੇ ਚਾਹੀਦੇ ਨੇ। ਸਿੱਖ ਕਹਿੰਦੇ ਕਿ ਪਹਿਲਾਂ ਹੀ ਘੱਟ ਗਿਣਤੀ 'ਚ ਨੇ।
ਦੇਖੋ, ਘੱਟ ਗਿਣਤੀ ਤਾਂ ਸ਼ੁਰੂ ਤੋਂ ਰਹੀ ਹੈ। ਗਿਣਤੀ ਘੱਟ ਵਧੀ ਕਦੋਂ ਹੈ ਸਿੱਖਾਂ ਦੀ? ਜਦੋਂ ਆਪਾਂ ਕਹਿ ਲਓ ਸਿੱਖਾਂ ਦੇ ਸਿਰਾਂ ਦੇ ਮੁੱਲ ਪੈ ਗਏ ਸੀ, ਉਦੋਂ ਕਿੱਥੇ ਸੀ ਸਿੱਖ? ਟਾਵੇਂ ਟਾਵੇਂ ਸਿੱਖ ਹੁੰਦੇ ਸੀਗੇ, ਜੰਗਲਾਂ ਦੇ ਵਿੱਚ ਰਹਿ ਕੇ ਰਾਤਾਂ ਗੁਜ਼ਾਰਨੀਆਂ, ਦਿਨ ਕਟੀ ਕਰਦੇ ਸੀਗੇ।
ਜੀ ਜੀ
ਲੇਕਿਨ ਉਹਨਾਂ ਨੇ ਕਦੇ ਆਪਾਂ ਕਹਿ ਲਓ ਗੁਰੂ ਗ੍ਰੰਥ ਸਾਹਿਬ ਦਾ ਕਦੇ ਪੱਲਾ ਨਹੀਂ ਛੱਡਿਆ ਸੀ, ਉਪਦੇਸ਼ ਨਹੀਂ ਸੀ ਛੱਡਿਆ।
ਜੀ
ਸੋ ਹੁਣ ਹੁਣ ਉਹ ਚੀਜ਼ ਥੋੜ੍ਹਾ ਉਲਟ ਹੋ ਗਈ ਹੈ।
ਜੀ
ਉਹ ਉਸ ਗਿਣਤੀ ਨਾਲੋਂ ਕਿਤੇ ਗਿਣਤੀ ਤਾਂ ਵੱਧ ਹੈਗੀ ਆ, ਪਰ ਦੂਜੀ ਗੱਲ ਇਹ ਹੈ ਨਾਲ ਵੀ ਗੁਰੂ ਗ੍ਰੰਥ ਸਾਹਿਬ ਦਾ ਉਪਦੇਸ਼ ਨਹੀਂ ਹੈਗਾ ਕਿਤੇ ਵੀ, ਠੀਕ ਹੈ।
ਹੂੰ ਹੂੰ ਜੀ ਜੀ
ਹਾਂ, ਬੇਰੁਜ਼ਗਾਰੀ ਇੰਨੀ ਜ਼ਿਆਦਾ ਹੈ, ਉਹਦੇ ਵੱਲ ਤਾਂ ਧਿਆਨ ਨਹੀਂ ਦਿਆ ਜਾਂਦਾ।
ਜੀ
ਤੁਸੀਂ ਜਨਸੰਖਿਆ ਵਧਾਉਣ ਨੂੰ ਕਹਿੰਦਾ, ਜਿਹੜੇ ਪਹਿਲਾਂ ਹੀ Punjab ਦੇ ਲੋਕ, Punjab ਦੇ ਜਿਹੜੇ ਸਿੱਖ ਨੇ, ਪਰਿਵਾਰ ਗਰੀਬ ਨੇ, ਉਹਨਾਂ ਦੀ ਕਿਸੇ ਨੇ ਬਾਂਹ ਫੜੀ?
ਜੀ ਜੀ
ਇੱਕ ਇੱਕ ਗੁਰਦੁਆਰੇ ਦੇ ਜਿਹਦੇ ਕੋਲ ਪੰਜ ਬੱਚੇ ਹੈਗੇ ਨੇ, ਚਾਰ ਬੱਚੇ ਹੈਗੇ ਨੇ, ਉਹਨਾਂ ਨੂੰ ਇੱਕ ਇੱਕ ਗੁਰਦੁਆਰੇ ਦੇ ਇੱਕ ਇੱਕ ਮਹੀਨੇ ਦੀ ਗੋਲਕ ਦੇ ਦਿਓ ਵੀ ਆਪਣਾ ਰੁਜ਼ਗਾਰ ਸ਼ੁਰੂ ਪੈਦਾ ਕਰ ਲੈਣ।
ਜੀ ਜੀ ਜੀ
ਇੱਕ ਇੱਕ ਗੁਰਦੁਆਰੇ ਦੇ ਦੇ ਦਿਓ ਗੋਲਕ, ਦੇ ਦੇਣਗੇ?
ਜੀ
ਜਾਂ ਚਲੋ ਛੱਡੋ, ਇਹ ਵੀ ਛੱਡੋ, ਇਹਨਾਂ ਦੇ ਜਿਸ ਜਿਸ ਪਰਿਵਾਰ ਕੋਲ ਬੱਚੇ ਹੈਗੇ ਨੇ, ਤੁਸੀਂ ਜਿਹੜੇ ਕਹਿੰਦੇ ਹੋ ਡਿਮਾਂਡ ਕਰਦੇ ਹੋ ਵੀ ਪੰਜ ਬੱਚੇ ਹੈਗੇ ਨੇ, ਠੀਕ ਹੈ, ਚਾਰ ਬੱਚੇ ਹੈਗੇ ਨੇ, ਜੇ ਉਹਨਾਂ ਕੋਲ ਪਰਿਵਾਰਾਂ ਕੋਲ ਹੈਗੇ ਨੇ, ਉਹਨਾਂ ਦਾ ਪਿਛੋਕੜ ਸਾਰਾ Punjab ਦਾ ਹੈ ਔਰ ਸਿੱਖੀ ਸ ਉਹ ਹੈ ਸੰਬੰਧ ਹੈ ਉਹਨਾਂ ਦਾ, ਸਿੱਖੀ ਸਿੱਖੀ ਨਾਲ ਸੰਬੰਧ ਆ, ਜਾਂ ਉਹਨਾਂ ਦੇ ਦਾਦੇ ਪੜਦਾਦੇ ਜਿਹੜੇ ਸਿੱਖ ਰਹੇ ਆ, ਹੁਣ ਵੀ ਸਿੱਖੀ ਸਰੂਪ 'ਚ ਨੇ ਸਾਰਾ ਪਰਿਵਾਰ ਆ, ਤਾਂ ਤਾਂ ਕੀ ਉਹਨਾਂ ਨੂੰ ਉਹਨਾਂ ਨੂੰ ਵੱਡੇ ਅਹੁਦੇਦਾਰੀਆਂ ਦੇ ਦੇਣਗੇ ਉਹਨਾਂ ਦੇ ਪਰਿਵਾਰ ਦੇ ਕਿਸੇ ਇੱਕ ਮੈਂਬਰ ਨੂੰ ਕਿ ਤੁਸੀਂ ਚੇਅਰਮੈਨ ਬਣ ਜਾਓ, ਤੁਸੀਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਬਣ ਜਾਓ ਜਾਂ ਪ੍ਰਧਾਨ ਬਣ ਜਾਓ, ਜਾਂ ਹੋਰ ਕਿੰਨੀਆਂ ਜਥੇਬੰਦੀਆਂ ਉਹਨਾਂ ਦੇ ਪ੍ਰਧਾਨ, ਦੋ ਦੋ ਮਹੀਨੇ ਦੀ ਦੇ ਦਿਓ ਸਾਰਿਆਂ ਨੂੰ ਵੰਡ ਕੇ, ਠੀਕ ਹੈ, ਦੱਸ ਆਪਣੇ ਆਪ ਹੀ ਕਰ ਲੈਣਗੇ ਉਹ ਜੁਗਾੜ ਸਾਰੀ ਉਮਰ ਦਾ, ਜਿਵੇਂ ਤੁਸੀਂ ਕਰੀ ਬੈਠੇ ਹੋ ਸਾਰੇ।
ਜੀ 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 ਹੂੰ ਜੀ
ਯਾਨੀ ਕਿ ਬਾਂਹ ਫੜਨੀ ਹੈ ਤਾਂ ਰੁਜ਼ਗਾਰ ਵਾਲੇ ਪਾਸੇ ਫੜਨੀ ਚਾਹੀਦੀ ਸੀ।
ਜੀ
ਕੋਈ ਅੱਜ ਤੱਕ ਇੰਡਸਟਰੀ ਨਹੀਂ ਲੈ ਕੇ ਆਈ ਇਹ, ਕਿੱਥੇ ਕੋਈ ਹੈ ਕੋਈ ਇੰਡਸਟਰੀ?
ਜੀ
ਮੈਂ ਮਾਫ ਕਰਨਾ, ਐਸੇ ਅਦਾਰੇ ਨੇ ਇਹਨਾਂ ਦੇ ਜਿਨ੍ਹਾਂ ਦੇ ਮੈਂ ਨਾਂ ਤਾਂ ਨਹੀਂ ਲੈਂਦਾ, ਪਰ ਸਾਡੇ ਕੋਲ ਖਬਰਾਂ ਆਉਂਦੀਆਂ ਨੇ, ਸੁਣਨ ਨੂੰ ਮਿਲਦਾ, ਔਰ ਮਤਲਬ ਉੱਥੇ ਦੇ ਮੁਲਾਜ਼ਮ ਨੇ ਜਿਹੜੇ ਰੋਂਦੇ ਨੇ, ਸਾਡੀ ਤਨਖਾਹਾਂ ਨਹੀਂ ਟਾਈਮ 'ਤੇ ਦੇ ਸਕਦੀ ਐਸ ਜੀ ਪੀ ਸੀ,
ਜੀ
ਅਤੇ ਉਹਨਾਂ ਦਾ ਕੀ ਕਰੋਗੇ? ਉਹ ਪੰਜ ਪੰਜ ਬੱਚੇ ਪੈਦਾ ਕਰ ਲੈਣਗੇ? ਉਹ ਇੱਕ ਇੱਕ ਬੱਚੇ ਦਾ ਗੁਜ਼ਾਰਾ ਕਰਨਾ ਔਖਾ ਹੋਇਆ ਪਿਆ, ਫੀਸਾਂ ਹੀ ਨਹੀਂ ਭਰੀ ਜਾਂਦੀਆਂ।
ਜੀ
ਤੁਸੀਂ ਕਿੰਨੀ ਕੁ ਸਿੱਖਿਆ ਫਰੀ ਕਰਤੀ, ਤੁਸੀਂ ਕਿੰਨੀ ਕੁ ਸਿੱਖਾਂ ਦੇ ਲਈ ਸਿਹਤ ਸਹੂਲਤਾਂ ਦੇ ਰਹੇ ਹੋ, ਤੁਸੀਂ ਕਿੰਨੇ ਕੁ ਹੋਸਪਿਟਲ ਖੋਲ੍ਹ ਰੱਖੇ ਤੁਸੀਂ, ਫਰੀ ਇਲਾਜ ਹੁੰਦਾ ਸੀ।
ਹੂੰ ਜੀ
ਅੱਜ ਅੰਮ੍ਰਿਤਸਰ ਜਿਹੜਾ ਹੋਸਪਿਟਲ ਬਣਿਆ ਹੋਇਆ ਹੈ, ਕਿੰਨਾ ਰੌਲਾ ਪਿਆ ਅਤੇ ਕਿਤੇ ਲਾਸ਼ ਲਾਸ਼ ਨਹੀਂ ਦਿੰਦੇ ਜੀ, ਪਹਿਲਾਂ ਬਿੱਲ ਜਮ੍ਹਾਂ ਕਰਵਾਓ ਜੀ। ਆਹ ਤਾਂ ਹਾਲਾਤ ਨੇ। ਤੁਸੀਂ ਮਤਲਬ ਪਤਾ ਨਹੀਂ ਕੀ ਸੋਚ ਸਮਝ ਕੇ ਬਿਆਨ ਦਿੰਦੇ ਨੇ।
ਜੀ
ਐਡੇ ਵੱਡੇ ਲੀਡਰ ਹੋ, ਐਡੇ ਵੱਡੇ ਆਗੂ ਨੇ, ਪੰਥ ਦੇ ਮਹਾਨ ਆਗੂ ਮੰਨਦੇ ਹੋ ਤੁਸੀਂ ਆਪਣੇ ਆਪ ਨੂੰ, ਕਹਾਉਂਦੇ ਵੀ ਹੋ, ਪਰ ਇੱਦਾਂ ਦੇ ਬਿਆਨ ਦੇ ਕੇ ਸਾਬਤ ਪਤਾ ਨਹੀਂ ਕੀ ਕਰਨੀ ਚਾਹੁੰਦੇ, ਕੀ ਕਰਨਾ ਚਾਹੁੰਦੇ ਹੋ। ਕਿੱਡੀ ਕੁ ਐਡੀ ਵੱਡੀ ਕਿੱਡੀ ਕੁ ਸੋਚ ਹੈ ਜਿਹੜੀ ਜਿਹੜੀ ਇਸ ਬਿਆਨ ਨਾਲ ਬਾਹਰ ਨਿਕਲ ਕੇ ਆ ਰਹੀ ਹੈ ਕਿ ਬੜਾ ਪੰਥ ਦਾ ਭਲਾ ਹੋ ਰਿਹਾ।
ਸਿਰਫ ਤੇ ਸਿਰਫ ਬਾਂਹ ਫੜ ਲਓ ਰੁਜ਼ਗਾਰ ਪੱਖੋਂ।
ਜੀ।
ਜਿਹੜੇ ਇੱਧਰੋਂ ਜਾ ਕੇ ਉੱਧਰ ਹਾਰਟ ਅਟੈਕਾਂ ਨਾਲ ਨੌਜਵਾਨ ਬਾਈ ਬਾਈ ਚਾਰ ਇੱਕੀ ਇੱਕੀ ਸਾਲਾਂ ਦੇ, ਚੌਵੀ ਚੌਵੀ ਸਾਲਾਂ ਦੇ ਨੌਜਵਾਨ ਬੱਚੇ ਬੱਚੀਆਂ ਉੱਧਰ ਮਰ ਰਹੇ ਨੇ ਕੋਈ ਐਕਸੀਡੈਂਟ ਨਾਲ, ਕੋਈ ਹਾਰਟ ਅਟੈਕ ਨਾਲ, ਉਹ ਬਚ ਜਾਣ, ਉਹੀ ਬਹੁਤ।
ਜੀ।
ਉਹ ਇੱਥੇ ਰੁਜ਼ਗਾਰ ਕਰ ਲੈਣ, ਆਪਣੇ ਪਰਿਵਾਰ 'ਚ ਬੈਠ ਜਾਣ, ਅਤੇ ਉਹ ਉਹੀ ਬਹੁਤ ਹੈ।
ਜੀ, ਬਿਲਕੁਲ ਬਿਲਕੁਲ।
ਜੀ
ਜੀ ਬਿਲਕੁਲ, ਜਾਂ ਫਿਰ ਉੱਧਰ ਉਹਨਾਂ ਨੂੰ ਕੋਈ ਸਾਂਭਣ ਦਾ ਹੀ ਅਰੇਂਜਮੈਂਟ ਕਰ ਦਿਓ, ਤੁਹਾਡੇ ਕੋਲ ਤਾਂ ਸਾਰੇ ਸੋਰਸਸ ਹੈਗੇ ਨੇ, ਰਿਸੋਰਸਫੁਲ ਤੁਸੀਂ ਪਰਸਨ ਹੋ। ਸੋ ਪਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ ਨਾਲ ਜੁੜੇ।
ਸ਼ੁਕਰੀਆ ਜੀ, ਧੰਨਵਾਦ।
ਦੋਸਤੋ, ਤੁਸੀਂ ਆਪਣੀ ਫੀਡਬੈਕ, ਆਪਣੇ ਸੁਝਾਅ, ਆਪਣੇ ਸਵਾਲ ਹਰ ਵਾਰ ਦੀ ਤਰ੍ਹਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ ਕਿ ਇਹਨਾਂ ਮਾਮਲਿਆਂ ਬਾਰੇ ਤੁਸੀਂ ਕੀ ਸੋਚਦੇ ਹੋ। ਧੰਨਵਾਦ।